ਅੰਗੂਰਾਂ ਦੀਆਂ ਵੇਲਾਂ ਦੀ ਜਿਹੜੇ ਕਟਾਈ ਦਾ ਸਮਾਂ ਦਸੰਬਰ ਦੇ ਅੰਤ ਤੋਂ ਲੈ ਕੇ ਜਨਵਰੀ ਦੇ ਸ਼ੁਰੂ ਵਿੱਚ ਹੁੰਦਾ ਗਾ ਅਤੇ ਇਹਦੀ ਖਾਦ ਦੇਣ ਦਾ ਵੀ ਇਹੀ ਸਮਾਂ ਹੁੰਦਾ ਗਾ। ਅਤੇ ਦੋਨੇ ਚੀਜ਼ਾਂ ਦੀ ਜਿਹੜੀ ਤੁਸੀਂ ਤਿਆਰੀ ਹੁਣੇ ਤੋਂ ਕਰ ਲਓ। ਜਿਹੜੀ ਖਾਦ ਦੀ ਤਿਆਰੀ ਹੈਗੀ, ਉਹਦੇ ਵਿੱਚ ਤੁਸੀਂ ਕੀ ਕਰਨਾ ਗਾ, ਗਲੀ ਸੜੀ ਰੂੜੀ ਲੈਣੀ ਹੈ ਜੀ। ਇੱਕ ਬੱਲ ਨੂੰ ਜਿਹੜੀ ਜਾਂ ਇੱਕ ਬੇਲ ਨੂੰ ਕਹਿ ਲਈਏ ਆਪਾਂ, ਤੁਸੀਂ ਅੱਠ ਤੋਂ ਦਸ ਕਿੱਲੋ ਜਿਹੜੀ ਖਾਦ ਪਾ ਸਕਦੇ ਹੋ, ਜਿਹੜੀ ਸਾਲ ਤੋਂ ਡੇਢ ਸਾਲ ਦੀ ਉਮਰ ਦੀ ਹੈਗੀ। ਖਾਦ ਪਾਉਣ ਦੇ ਤਰੀਕੇ ਬਾਰੇ ਆਪਾਂ ਕਾਫੀ ਵਾਰੀ ਜ਼ਿਕਰ ਕਰ ਚੁੱਕੇ ਹਾਂ। ਖਾਦ ਜਿਹੜੀ ਤੁਸੀਂ ਥੋੜ੍ਹੀ ਦੂਰੀ 'ਤੇ ਪਾਉਣੀ ਹੈਗੀ, ਰੂੜੀ ਦੀ ਖਾਦ ਵਰਤ ਸਕਦੇ ਹੋ, ਗੰਡੋਇਆਂ ਦੀ ਖਾਦ ਵਰਤ ਸਕਦੇ ਹੋ, ਨਾਲ ਥੋੜ੍ਹੀ ਬਹੁਤੀ ਸਰ੍ਹੋਂ ਦੀ ਖਲ ਵੀ ਤੁਸੀਂ ਇਹਦੇ ਵਿੱਚ ਪਾ ਸਕਦੇ ਹੋਗੇ। ਇਹਨਾਂ ਸਾਰੀਆਂ ਚੀਜ਼ਾਂ ਦਾ ਮਿਸ਼ਰਣ ਬਣਾ ਕੇ ਜਿਹੜਾ ਦਸੰਬਰ ਦੇ ਅੰਤ ਵਿੱਚ ਤੁਸੀਂ ਇਹਨਾਂ ਦੀਆਂ ਜੜ੍ਹਾਂ ਦੇ ਵਿੱਚ ਗੁੱਡ ਦੇਣਾ ਗਾ ਅਤੇ ਹੁਣ ਇਹਨਾਂ ਦੇ ਸਾਰੇ ਪੱਤੇ ਝੜ ਜਾਣਗੇ। ਕਾਫੀ ਹੱਦ ਤੱਕ ਜਿਹੜੇ ਹੁਣ ਪੱਤੇ ਝੜਨੇ ਸ਼ੁਰੂ ਹੋ ਗਏ ਜੀ। ਅਤੇ ਉਦੋਂ ਬਾਅਦ ਇਹਨਾਂ ਦੀ ਕਟਿੰਗ ਹੋਊਗੀ, ਚਾਰ ਤੋਂ ਪੰਜ ਜਿਹੜੀਆਂ ਵੱਢਾਂ ਰੱਖ ਕੇ ਬਾਕੀ ਸਾਰੀ ਬੇਲ ਆਪਾਂ ਕੱਟ ਦੇਣੀ ਹੁੰਦੀ ਹੈਗੀ। ਅਤੇ ਜਿਹੜੀ ਆ ਕਟਿੰਗਾਂ ਤੋਂ ਨਸਲੀ ਵਾਧਾ ਵੀ ਆਪਾਂ ਇਹਦਾ ਕਰ ਸਕਦੇ ਹੁੰਦੇ ਹੈਗੇ, ਉਹਦੇ ਲਈ ਆਪਾਂ ਵੱਖਰੀ ਵੀਡੀਓ ਇੱਕ ਤਿਆਰ ਕਰ ਦਾਂਗੇ। ਇਹਨਾਂ ਕਟਿੰਗਾਂ ਨੂੰ ਲਾ ਕੇ ਤੁਸੀਂ ਅੱਗੇ ਵਧਾ ਸਕਦੇ ਹੁੰਦੇ ਹੋਗੇ, ਕਿਸ ਤਰ੍ਹਾਂ ਲਾਉਣੀਆਂ ਹੈਗੀਆਂ ਅਤੇ ਕਿਵੇਂ ਜਿਹੜਾ ਇਹਨਾਂ ਦਾ ਨਸਲੀ ਵਾਧਾ ਤੁਸੀਂ ਕਰ ਸਕਦੇ ਹੋਗੇ। ਅੰਗੂਰਾਂ ਦੇ ਵਿੱਚ ਆਪਾਂ ਦੋ ਤਿੰਨ ਜਿਹੜੀਆਂ ਕਿਸਮਾਂ ਦੇ ਉੱਪਰ ਗੱਲ ਕੀਤੀ ਹੈਗੀ, ਜਿਵੇਂ ਫਲੇਮ ਸੀਡਲੈਸ ਆ ਇਹ, ਇਸ ਤੋਂ ਬਿਨਾਂ ਸੁਪੀਰੀਅਰ ਸੀਡਲੈਸ, ਇਹ ਦੋ ਕਿਸਮਾਂ ਜਿਹੜੀਆਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀਆਂ ਕਾਫੀ ਕਾਮਯਾਬ ਨੇਗੀਆਂ, ਕਾਫੀ ਵਧੀਆ ਨੇਗੀਆਂ, ਵਧੀਆ ਮਿੱਠਾ ਫਲ ਮਿਲਦਾ ਗਾ। ਅਤੇ ਜਿਹੜਾ ਕਟਿੰਗ ਤੋਂ ਬਾਅਦ ਫਿਰ ਨਵਾਂ ਫਟਾਰਾ ਆਉਂਦਾ ਗਾ ਅਤੇ ਉਦੋਂ ਬਾਅਦ ਜਿਹੜਾ ਮਈ ਜੂਨ ਦੇ ਵਿੱਚ ਜਾ ਕੇ ਜਾਂ ਆਪਾਂ ਕਹਿ ਲਈਏ ਵੀ ਅਪ੍ਰੈਲ ਮਈ ਦੇ ਵਿੱਚ ਜਾ ਕੇ ਜਿਹੜੇ ਇਹ ਪੱਕਣੇ ਸ਼ੁਰੂ ਹੋ ਜਾਂਦੇ ਹੈਗੇ। ਆਪਾਂ ਜਿਹੜਾ ਕੁੱਲ ਚਾਰ ਪੰਜ ਕਿਸਮਾਂ 'ਤੇ ਕੰਮ ਕਰ ਰਹੇ ਹੈਗੇ, ਉਹਦੇ 'ਚੋਂ ਕੁਛ ਕੁ ਰਿਕਮੈਂਡਡ ਕਿਸਮਾਂ ਨੇਗੀਆਂ। ਰਿਕਮੈਂਡਡ ਤੋਂ ਭਾਵ ਜਿਹੜੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਜਿਨ੍ਹਾਂ ਦੀ ਸਿਫਾਰਸ਼ ਕਰਦੀ ਹੈਗੀ, ਅਤੇ ਕੁਛ ਕੁ ਕਿਸਮਾਂ ਆਪਾਂ ਲੋਕਲ ਨਰਸਰੀਆਂ ਤੋਂ ਕਹਿ ਲਈਏ ਵੀ ਲੈ ਕੇ ਟਰਾਇਲ ਦੇ ਤੌਰ 'ਤੇ ਲਾਈਆਂ ਹੋਈਆਂ ਨੇਗੀਆਂ। ਜਿਵੇਂ ਜਿਵੇਂ ਉਹਨਾਂ ਨਤੀਜੇ ਆਪਣੇ ਸਾਹਮਣੇ ਆਉਣਗੇ, ਆਪਾਂ ਤੁਹਾਡੇ ਨਾਲ ਸਾਂਝੇ ਕਰਾਂਗੇ। ਉਹਦੇ ਵਿੱਚ ਲੰਬੇ ਅੰਗੂਰ ਵੀ ਆਪਾਂ ਲਾਏ ਆ ਅਤੇ ਉਹਦੇ ਵਿੱਚ ਕਾਲੇ ਅੰਗੂਰ ਵੀ ਲਾਏ ਆ, ਅਤੇ ਇੱਕ ਆਪਣੇ ਕੋਲ ਵੱਡੇ ਕਾਲੇ ਅੰਗੂਰ ਪਹਿਲਾਂ ਦੇ ਵੀ ਲੱਗੇ ਹੋਏ ਹੈਗੇ, ਜਿਹੜੇ ਕਿ ਕਾਫੀ ਸਵਾਦਿਸ਼ਟ ਆ, ਪਰ ਜਿਹੜੀ ਬੀਜ ਦੀ ਜਿਹੜੀ ਉਹਦੇ ਵਿੱਚ ਸਾਈਜ਼ ਦੀ ਗੱਲ ਕਰ ਲਈਏ, ਉਹ ਕਾਫੀ ਵੱਡਾ ਹੈਗਾ ਅਤੇ ਉਹ ਮੁੱਖ ਸਮੱਸਿਆ ਹੈਗੀ, ਕਿਉਂਕਿ ਖਾਣ ਦੇ ਵਿੱਚ ਬੀਜ ਚਬਾ ਕੇ ਖਾਣ ਦੇ ਨਾਲ ਜਿਹੜਾ ਉਹਦੇ ਸਵਾਦ ਦੇ ਉੱਪਰ ਵੀ ਕਾਫੀ ਬੁਰਾ ਪ੍ਰਭਾਵ ਪੈਂਦਾ ਗਾ। ਜਿਹੜਾ ਫਲੇਮ ਸੀਡਲੈਸ ਆ, ਇਹਦੇ ਜਿਹੜੇ ਬੀਜ ਛੋਟੇ ਨੇਗੇ, ਘੱਟ ਮਾਤਰਾ ਦੇ ਵਿੱਚ ਨੇ, ਅਤੇ ਜਿਹੜਾ ਇਹਦਾ ਫਲ ਹੈਗਾ ਉਹ ਖਾਣ ਦੇ ਵਿੱਚ ਮਿੱਠਾ ਹੁੰਦਾ ਗਾ ਜੀ। ਇਹਨਾਂ ਬੇਲਾਂ ਨੂੰ ਕਟਿੰਗ ਦਾ ਤਰੀਕਾ ਕੀ ਰਹੂਗਾ? ਜਿੱਥੋਂ ਇਹਦਾ ਮੁੱਖ ਮੁੱਢ ਸ਼ੁਰੂ ਹੁੰਦਾ ਗਾ ਜੀ, ਜਾਂ ਉੱਪਰੋਂ ਜਾ ਕੇ ਜਿੱਥੋਂ ਸ਼ੁਰੂ ਹੁੰਦਾ ਗਾ, ਉਸੇ ਜਗ੍ਹਾ ਤੋਂ ਇਹ ਕੱਟੀਆਂ ਜਾਂਦੀਆਂ ਹੈਗੀਆਂ। ਜ਼ਿਆਦਾਤਰ ਜਿਹੜਾ ਫਲ ਹੈਗਾ ਉਹ ਨਵੀਂ ਗਰੋਥ ਦੇ ਉੱਪਰ ਹੀ ਆਉਂਦਾ ਗਾ। ਜੇਕਰ ਤੁਸੀਂ ਬੇਲਾਂ ਦੀ ਕਟਾਈ ਨਹੀਂ ਕਰੋਗੇ, ਪੁਰਾਣੀ ਗਰੋਥ ਦੇ ਉੱਪਰ ਫਲ ਲੈਣ ਦੀ ਕੋਸ਼ਿਸ਼ ਕਰੋਗੇ, ਤਾਂ ਫਲ ਘੱਟ ਵੀ ਆਊਗਾ ਅਤੇ ਚੰਗੀ ਕੁਆਲਿਟੀ ਦਾ ਵੀ ਨਹੀਂ ਆਉਣਾ ਗਾ ਜੀ। ਇਸ ਲਈ ਕਟਾਈ ਇਹਦੀ ਬਹੁਤ ਜ਼ਿਆਦਾ ਜ਼ਰੂਰੀ ਹੈਗੀ। ਕਟਾਈ ਦੇ ਸਮੇਂ ਬਾਰੇ ਇੱਕ ਵਾਰ ਫੇਰ ਦੱਸ ਦਿੰਦੇ ਹਾਂ। ਕਟਾਈ ਜਿਹੜੀ ਦਸੰਬਰ ਦੇ ਅੰਤ ਤੋਂ ਲੈ ਕੇ ਜਨਵਰੀ ਦੇ ਸ਼ੁਰੂ ਵਿੱਚ ਹੁੰਦੀ ਹੈ, ਜਦੋਂ ਸਾਰੇ ਪੱਤੇ ਝੜ ਜਾਂਦੇ ਨੇਗੇ, ਬੇਲਾਂ ਬਿਲਕੁਲ ਜਿਹੜੀਆਂ ਕੱਲੀਆਂ ਟਾਹਣੀਆਂ ਹੁੰਦੀਆਂ ਹੈਗੀਆਂ, ਉਸ ਸਮੇਂ ਜਿਹੜੀ ਇਹਦੀ ਕਟਾਈ ਹੁੰਦੀ ਹੈਗੀ। ਕਟਾਈ ਕਰਨ ਲਈ ਤੁਸੀਂ ਕਿਸੇ ਵੀ ਔਜ਼ਾਰ ਦੀ ਵਰਤੋਂ ਕਰ ਸਕਦੇ ਹੋਗੇ, ਪਰ ਜ਼ਿਆਦਾਤਰ ਜਿਹੜੇ ਕਟਰ ਹੈਗੇ ਉਹੀ ਜਿਹੜੇ ਪ੍ਰੂਨਿੰਗ ਲਈ ਵਰਤੇ ਜਾਂਦੇ ਆ, ਉਹਨਾਂ ਦੀ ਨਾਲ ਹੀ ਕਟਾਈ ਕਰਨ ਦੀ ਕੋਸ਼ਿਸ਼ ਕੀਤੀ ਜਾਵੇ। ਜੇਕਰ ਤੁਸੀਂ ਕਿਸੇ ਹੋਰ ਚੀਜ਼ ਨਾਲ ਕਟਾਈ ਕਰਦੇ ਹੋ ਤਾਂ ਜਿਹੜੀਆਂ ਟਾਹਣੀਆਂ ਕੱਟਣ ਤੋਂ ਬਾਅਦ ਫਟ ਜਾਂਦੀਆਂ ਹੈਗੀਆਂ, ਪਾਟ ਜਾਂਦੀਆਂ ਨੇਗੀਆਂ ਅਤੇ ਉਹਦਾ ਜਿਹੜਾ ਗਰੋਥ ਦੇ ਉੱਪਰ ਵੀ ਬੁਰਾ ਪ੍ਰਭਾਵ ਆਉਂਦਾ ਗਾ, ਚੰਗੀ ਗਰੋਥ ਨਹੀਂ ਆਉਂਦੀ ਗੀ। ਇਸ ਲਈ ਜਿਹੜਾ ਚੰਗੀ ਕੁਆਲਿਟੀ ਦਾ ਕਟਰ ਲੈ ਕੇ ਹੀ ਤੁਸੀਂ ਕਟਾਈ ਕਰਨੀ ਹੈਗੀ। ਅਤੇ ਕਟਿੰਗਾਂ ਲਾਉਣ ਬਾਰੇ ਵੀ ਆਪਾਂ ਦੱਸ ਦੇਣਾ, ਥੈਲੀ ਵਗੈਰਾ ਹੁਣ ਤੋਂ ਤੁਸੀਂ ਜਿਹੜੀ ਭਰ ਕੇ ਰੱਖ ਸਕਦੇ ਹੋ ਆਪਦੀ। ਅਤੇ ਜਿਹੜੀਆਂ ਕਿਸਮਾਂ ਜਿਵੇਂ ਇਹ ਫਲੇਮ ਸੀਡਲੈਸ ਵਗੈਰਾ ਆ, ਖਰੀਦਣ ਲਈ ਤੁਸੀਂ ਸਾਡੇ ਨਾਲ ਸੰਪਰਕ ਵੀ ਕਰ ਸਕਦੇ ਹੋਗੇ। ਵਾਜਬ ਰੇਟਾਂ 'ਤੇ ਤੁਹਾਨੂੰ ਇਹ ਜਿਹੜੀਆਂ ਉਪਲਬਧ ਕਰਾ ਦਿੱਤੀਆਂ ਜਾਣਗੀਆਂ। ਲਾਉਣ ਦਾ ਸਮਾਂ ਵੀ ਜਿਹੜਾ ਇਹਦਾ ਜਨਵਰੀ ਦਾ ਹੀ ਆ, ਜਨਵਰੀ ਫਰਵਰੀ ਦੇ ਵਿੱਚ ਤੁਸੀਂ ਇਹਨੂੰ ਲਾ ਸਕਦੇ ਹੋਗੇ। ਗਾਹਾਂ ਫਰਵਰੀ ਮਾਰਚ ਦੇ ਵਿੱਚ ਦੇ ਵਿੱਚ ਵੀ ਜਿਹੜਾ ਜਾ ਕੇ ਇਹਨਾਂ ਦੀ ਜਿਹੜੀ ਤੁਸੀਂ ਕਾਸ਼ਤ ਕਰ ਸਕਦੇ ਹੋਗੇ, ਯਾਨੀ ਕਿ ਤਾਂ ਮਿੱਟੀ ਦੇ ਵਿੱਚ ਲਾ ਸਕਦੇ ਹੋਗੇ। ਲਾਉਣ ਦੇ ਸਮੇਂ ਹੀ ਤੁਹਾਨੂੰ ਜਿਹੜੇ ਖੰਭੇ ਲਾ ਲੈਣੇ ਚਾਹੀਦੇ ਆ, ਤਾਰ ਬਗਲ ਲੈਣੀ ਚਾਹੀਦੀ ਹੈਗੀ। ਜੇ ਖੰਭਾ ਲੱਗਿਆ ਹੋਊ ਤਾਂ ਜਿਹੜੀ ਬੇਲ ਦੀ ਗਰੋਥ ਤੇਜ਼ ਹੋਊਗੀ। ਉਹਦਾ ਮੁੱਖ ਕਾਰਨ ਇਹ ਹੈ ਕਿ ਇਹਨੂੰ ਸਪੋਰਟ ਚਾਹੀਦੀ ਹੁੰਦੀ ਹੈਗੀ ਅਤੇ ਸਪੋਰਟ ਦੇ ਨਾਲ ਹੀ ਜਿਹੜਾ ਇਹ ਤੇਜ਼ੀ ਨਾਲ ਵੱਧਦੇ ਹੈਗੇ। ਅੰਗੂਰਾਂ ਬਾਰੇ ਜਿਹੜੀ ਹੋਰ ਕੋਈ ਜਾਣਕਾਰੀ ਦੀ ਤੁਹਾਨੂੰ ਜ਼ਰੂਰਤ ਹੋਵੇ ਜਾਂ ਜਿਹੜਾ ਇਹਨਾਂ ਦੇ ਖਾਦ ਖੁਰਾਕ ਦੇ ਸਮੇਂ ਦੇ ਵਿੱਚ ਤੁਹਾਨੂੰ ਕੋਈ ਸਮਝ ਨਾ ਲੱਗੀ ਹੋਵੇ ਗੱਲ, ਤਾਂ ਤੁਸੀਂ ਕਮੈਂਟ ਕਰਕੇ ਸਾਡੇ ਨਾਲ ਵਾਰਤਾਲਾਪ ਕਰ ਸਕਦੇ ਹੋ। ਅਸੀਂ ਕੋਸ਼ਿਸ਼ ਕਰਾਂਗੇ ਤੁਹਾਡੇ ਸਵਾਲ ਦਾ ਜਵਾਬ ਦੇਣ ਦਾ। ਅਤੇ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।